ਆ ਵੀਡੀਓ ਦੇਖ ਕੇ ਤੁਹਾਡੇ ਦੰਦਾਂ ਥੱਲੇ ਜੀਭ ਆਜੂ। ਇਹ ਭੈਣ ਤਰਨਪ੍ਰੀਤ ਕੌਰ ਹੈ, ਕਬੱਡੀ ਦੀ ਸੁਪਰ ਸਟਾਰ, ਪਰ ਘਰ ਦੀ ਗਰੀਬੀ ਮਾਰਦੀ ਆ ਬਾਬਿਓ। ਜੀ ਬਹੁਤ ਕਰਦਾ, ਕਹਿੰਦੀ ਬਾਈ ਖੇਡਣ ਨੂੰ। ਇੱਕ ਗ੍ਰੰਥੀ ਸਿੰਘ ਦੀ ਧੀ ਕਬੱਡੀ ਦੀ ਸੁਪਰ ਸਟਾਰ। ਮੈਂ ਨਾ ਭੈਣ ਨੇ ਮਾਣ ਰੱਖਿਆ ਪੰਜਾਬੀਓ, ਆਪਣਾ ਪਹਿਰਾਵਾ ਨਹੀਂ ਛੱਡਿਆ ਤੇ ਜਦੋਂ ਪ੍ਰੈਕਟਿਸ ਲਾਉਂਦੀ ਆ ਉਦੋਂ ਵੀ ਆਪਣੇ ਪੂਰੇ ਪਹਿਰਾਵੇ ਵਿੱਚ ਹੁੰਦੀ ਆ। ਇਹੋ ਜਿਹੀਆਂ ਧੀਆਂ ਘਰ ਘਰ ਜੰਮਣ, ਪਰ ਕੀ ਕਰੀਏ, ਮਾਰਦੀ ਆ ਗਰੀਬੀ। ਗਰੀਬੀ ਕਹਿੰਦੇ ਬਾਹਲੀ ਚੰਦਰੀ ਚੀਜ਼ ਹੈ, ਜਿਹੜੇ ਘਰੇ ਗਰੀਬੀ ਵੜ ਜੇ ਨਾ ਬਾਬਿਓ, ਵੱਡੇ ਵੱਡੇ ਹੀਰਿਆਂ ਨੂੰ ਦੱਬ ਲੈਂਦੀ ਹੈ। ਤੇ ਇਹ ਤਾਂ ਇੱਕ ਧੀ ਹੈ, ਹਜੇ ਉੱਠਦੀ ਆ। ਪੰਜਾਬੀਓ, ਇਹ ਹੀਰੇ ਨੂੰ ਥੱਲੇ ਨਾ ਦੱਬਣ ਦਿਓ, ਚੱਕ ਲੋ ਹੱਥਾਂ ਤੇ, ਮਦਦ ਕਰੋ ਜਿੰਨੀ ਹੋ ਸਕਦੀ ਹੈ। ਜੇ ਮਦਦ ਨਹੀਂ ਕਰ ਸਕਦੇ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਵੀਡੀਓ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਪਹੁੰਚਾਓ। ਇਹ ਕੁੜੀ ਦੀ ਕੋਈ ਨਾ ਕੋਈ ਦਾਨੀ ਸੱਜਣ ਬਾਂਹ ਫੜੇ, ਇਹਨੂੰ ਆਪਾਂ ਵੱਡੇ ਵੱਡੇ ਮੈਚਾਂ ਵਿੱਚ ਖੜਾਈਏ, ਵੱਡੇ ਵੱਡੇ ਕੱਪਾਂ ਵਿੱਚ ਲੈ ਕੇ ਜਾਈਏ ਆਪਣੀ ਭੈਣ ਨੂੰ। ਮੈਂ ਨਾ ਜਿਹੜੇ ਟਾਈਮ ਆਪਣੇ ਬੱਚੇ ਰਜਾਈਆਂ 'ਚ ਬਿਸਤਰਿਆਂ 'ਚ ਸੁੱਤੇ ਪਏ ਹੁੰਦੇ ਆ, ਉਸ ਟਾਈਮ ਇਹ ਭੈਣ ਕਸਰਤ ਕਰਦੀ ਹੁੰਦੀ ਹੈ। ਤੇ ਇੱਕ ਮੈਨੂੰ ਗੱਲ ਇਹ ਭੈਣ ਦੀ ਹੋਰ ਬਹੁਤ ਸੋਹਣੀ ਲੱਗੀ। ਮੈਂ ਆਖਿਆ ਭੈਣੇ ਤੈਨੂੰ ਕੋਈ ਅਕੈਡਮੀ ਜੁਆਇਨ ਕਰਾ ਦਈਏ। ਕਹਿੰਦੀ ਬਾਈ ਜੀ ਮੇਰੇ ਬਾਪੂ ਨੂੰ ਸ਼ੂਗਰ ਦਾ ਮਰੀਜ਼ ਹੈ ਮੇਰਾ ਬਾਪੂ, ਉਹ ਤੋਂ ਕੋਈ ਕੰਮ ਨਹੀਂ ਹੁੰਦਾ। ਅਸੀਂ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਆ ਤੇ ਸਾਡਾ ਘਰ ਦਾ ਗੁਜ਼ਾਰਾ ਸਿਰਫ ਮੇਰੇ ਬਾਪੂ ਦੀ ਤਨਖਾਹ ਨਾਲ ਚੱਲਦਾ, ਜਿਹੜੀ ਪੰਜ ਸੱਤ ਹਜ਼ਾਰ ਰੁਪਈਆ ਆਉਂਦੀ ਹੈ। ਤੇ ਜਦੋਂ ਮੇਰਾ ਬਾਪੂ ਬਿਮਾਰ ਹੁੰਦਾ ਨਾ, ਉਦੋਂ ਮੈਂ ਕੰਮਕਾਰ ਕਰਦੀ ਆ, ਕੰਮਕਾਰ ਕਰਕੇ ਘਰ ਦਾ ਗੁਜ਼ਾਰਾ ਚਲਾਉਣੀ ਆ। ਫਿਰ ਜੇ ਮੈਂ ਹੀ ਅਕੈਡਮੀ ਵਿੱਚ ਚਲੀ ਗਈ, ਸਾਡੇ ਘਰ ਦਾ ਗੁਜ਼ਾਰਾ ਨਹੀਂ ਤੁਰਨਾ। ਮੇਰੀਆਂ ਅੱਖਾਂ ਪਾਣੀ ਨਾਲ ਭਰ ਆਈਆਂ ਜਦੋਂ ਮੈਂ ਇਹ ਭੈਣ ਦੀ ਗੱਲ ਸੁਣੀ, ਜਦੋਂ ਮੈਂ ਇਹ ਭੈਣ ਨਾਲ ਗੱਲਾਂ ਕੀਤੀਆਂ ਨਾ, ਤੇ ਮੇਰਾ ਰਗਾਂ ਭਰ ਆਈਆਂ ਵੀ ਐਡਾ ਤਕੜਾ ਸਿਦਕ ਯਾਰ ਭੈਣ ਦਾ। ਅੱਜ ਕੱਲ੍ਹ ਦੇ ਬੱਚੇ ਤਾਂ ਮਾਂ ਪਿਓ ਦੇ ਗਲ ਤੇ ਗੋਡਾ ਧਰ ਲੈਂਦੇ ਆ, ਕਹਿੰਦੇ ਆ ਆਈਫੋਨ ਲੈ ਕੇ ਦੇਵੇਂਗਾ ਤਾਂ ਜਾਊਂ ਸਕੂਲ, ਨਹੀਂ ਤਾਂ ਮੈਂ ਫਾਹਾ ਲੈਣਾ। ਪਰ ਇਹ ਭੈਣ ਤਰਨਪ੍ਰੀਤ ਕੌਰ ਮੈਂ ਨਾ ਯਾਰ ਵਾਕਈ ਸ਼ਲਾਘਾ ਦੇ ਯੋਗ ਹੈ। ਮਿੱਤਰੋ, ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਤੇ ਕਮੈਂਟ ਪਿਆਰੇ ਪਿਆਰੇ ਜ਼ਰੂਰ ਕਰਕੇ ਜਾਇਓ। ਤੁਹਾਡੇ ਕਮੈਂਟਾਂ ਨਾਲ ਹੌਸਲਾ ਬਹੁਤ ਵੱਧਦਾ ਬੱਚਿਆਂ ਦਾ। ਇਹਨਾਂ ਨੂੰ ਦੇਖ ਕੇ ਹੋਰ ਬੱਚੇ ਵੀ ਅੱਗੇ ਵਧਣਗੇ। ਜਿਹੜੇ ਬੱਚੇ ਅੱਜ ਘਰਾਂ ਦੇ ਵਿੱਚ ਬੈਠੇ ਆ ਬਿਨਾਂ ਕਸਰਤ ਤੋਂ, ਉਹਨਾਂ ਬੱਚਿਆਂ ਨੂੰ ਪ੍ਰੇਰਨਾ ਮਿਲੂਗੀ। ਇਕੱਲੇ ਪੈਸੇ ਨਾਲ ਕਬੱਡੀ ਖੇਡੀ ਨਹੀਂ ਜਾਂਦੀ, ਕਸਰਤ ਵੀ ਕਰਨੀ ਜ਼ਰੂਰੀ ਹੁੰਦੀ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਮੈਂ ਤਰਨਪ੍ਰੀਤ ਭੈਣ ਨਾਲ ਗੱਲਾਂ ਕਰਨ ਲੱਗ ਗਿਆ। ਮੈਂ ਕਿਹਾ ਭੈਣੇ ਵੀ ਤੁਸੀਂ ਜਦੋਂ ਕਬੱਡੀ ਖੇਡਦੇ ਹੋ ਤੇ ਖੁਰਾਕ ਤੁਹਾਡੀ? ਕਹਿੰਦੀ ਖੁਰਾਕ ਤਾਂ ਵੀਰੇ ਉਹੀ ਹੁੰਦੀ ਹੈ ਜਿਹੜੀ ਘਰੇ ਸੁੱਕੀਆਂ ਰੋਟੀਆਂ, ਤੇ ਸੁੱਕੀਆਂ ਰੋਟੀਆਂ ਨਾਲ ਕਦੇ ਕਬੱਡੀ ਨਹੀਂ ਖੇਡੀ ਜਾਂਦੀ। ਭਰਾਵੋ, ਮੈਂ ਭੈਣ ਨੂੰ ਬਿਨਾਂ ਪੁੱਛੇ ਵੀਡੀਓ ਪਾ ਰਿਹਾ, ਮਾਫ ਕਰਦੀਂ ਮੇਰੀਏ ਭੈਣੇ, ਕਿਉਂਕਿ ਮੇਰੇ ਤੋਂ ਤੇਰੀਆਂ ਗੱਲਾਂ ਜਿਹੜੀਆਂ ਤੇਰੀਆਂ ਕੀਤੀਆਂ ਗੱਲਾਂ ਮੇਰੇ ਕਾਲਜੇ 'ਚ ਸੱਬਲ ਬਣ ਕੇ ਖੁੱਭੀਆਂ। ਇੱਕ ਤਾਂ ਹੁੰਦਾ ਛੋਟਾ ਜ਼ਖਮ, ਮੇਰੇ ਕਾਲਜੇ 'ਚ ਬਹੁਤ ਵੱਡਾ ਜ਼ਖਮ ਹੋਇਆ ਜਦੋਂ ਤੂੰ ਦੱਸਿਆ ਵੀ ਬਾਈ ਐਈਂ ਕਬੱਡੀ ਖੇਡਦੀ ਆਂ ਤੇ ਕੋਈ ਖੁਰਾਕ ਨਹੀਂ, ਖੁਰਾਕ ਖਾਧੇ ਤੋਂ ਬਿਨਾਂ ਭੈਣ ਮੇਰੀਏ ਕਬੱਡੀ ਨਹੀਂ ਖੇਡੀ ਜਾਂਦੀ। ਸਾਡੇ ਪੰਜਾਬੀਆਂ ਦਾ ਜਿਗਰਾ ਬਹੁਤ ਵੱਡਾ, ਤੇਰੀ ਬਹੁਤ ਮਦਦ ਕਰਨਗੇ। ਭਰਾਵੋ, ਮੈਂ ਭੈਣ ਦੀ ਇੰਸਟਾ ਆਈਡੀ, ਫੇਸਬੁੱਕ ਆਈਡੀ ਦੋਨੋਂ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰੂੰਗਾ, ਤੁਸੀਂ ਜ਼ਰੂਰ ਇਸ ਭੈਣ ਨਾਲ ਰਾਬਤਾ ਕਰਿਓ। ਜੇ ਕਿਸੇ ਨੇ ਹੋਰ ਵੀ ਰਾਬਤਾ ਕਰਨਾ ਹੋਵੇ, ਮੇਰਾ ਨੰਬਰ ਮੇਰੀ ਆਈਡੀ ਦੇ ਉੱਪਰ ਪਿਆ। ਇਹ ਭੈਣ ਦਾ ਨੰਬਰ ਲੈਣਾ ਹੋਵੇ, ਮਦਦ ਕਰਨੀ ਹੋਵੇ, ਤੁਸੀਂ ਮੇਰੇ ਤੋਂ ਨੰਬਰ ਲੈ ਸਕਦੇ ਹੋ। ਇਹ ਭੈਣ ਦਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਗਰੁੱਪਾਂ ਦੇ ਵਿੱਚ ਕਰ ਦਿਓ, ਜਿੱਥੇ ਵੀ ਜਾਂਦੀ ਹੈ ਵੀਡੀਓ ਭੇਜ ਦਿਓ, ਮਦਦ ਜ਼ਰੂਰ ਕਰਨੀ ਹੈ ਯਾਰ। ਆਪਣੇ ਪੰਜਾਬ ਦਾ ਇੱਕ ਹੀਰਾ, ਆਉਣ ਵਾਲਾ ਹੀਰਾ, ਕਿਤੇ ਉਹ ਨਾ ਹੋਵੇ ਇਹ ਗਰੀਬੀ ਦੇ ਹਨੇਰੇ ਵਿੱਚ ਗੁੰਮ ਹੋ ਕੇ ਰਹਿ ਜੇ। ਆਪਾਂ ਗਰੀਬੀ ਥੱਲੇ ਨਹੀਂ ਲੱਗਣ ਦੇਣੀ ਯਾਰ, ਗਰੀਬੀ ਨੂੰ ਆਪਾਂ ਹਿੱਕ ਪਾੜ ਕੇ ਅੱਗੇ ਵਧਣ ਦੇਣਾ ਇਹ ਭੈਣ ਨੂੰ। ਭਰਾਵੋ, ਜਿੰਨਾ ਮੇਰੇ ਤੋਂ ਬੋਲਿਆ ਗਿਆ ਮੈਂ ਬੋਲ ਕੇ ਵੀਡੀਓ ਪਾਤੀ, ਅੱਗੇ ਸ਼ੇਅਰ ਕਰਨੀ ਤੇ ਮਦਦ ਕਰਨੀ ਤੁਹਾਡੀ ਜ਼ਿੰਮੇਵਾਰੀ ਹੈ ਮੇਰੇ ਵੀਰੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਪਿਆਰਾ ਜਿਹਾ।